ਜੋ ਮੀਟਿੰਗ ਹੋਈ ਸੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਤੇ ਅ, ਜੋ ਯੂਕਰੇਨ ਦੇ ਪ੍ਰੈਜ਼ੀਡੈਂਟ ਹੈਗੇ ਆ ਅ, ਜ਼ੈਲੈਂਸਕੀ, ਤੇ ਨਾਲ ਫਰਾਂਸ ਦੇ ਪ੍ਰੈਜ਼ੀਡੈਂਟ ਵੀ ਮੈਕਰੋਨ ਵੀ ਆਏ ਸੀ, ਯੂਕੇ ਦੇ ਪ੍ਰਾਈਮ ਮਿਨਿਸਟਰ ਅ, ਵੀ ਆਏ ਹੋਏ ਸੀਗੇ। ਸੋ ਉਸ ਮੀਟਿੰਗ ਦੇ ਵਿੱਚ ਕੀ ਕੁਝ ਵਾਪਰਿਆ, ਕਿਉਂਕਿ ਅ, ਯੂਰਪੀਅਨ ਯੂਨੀਅਨ ਦੇ ਮੁਲਕਾਂ ਨੂੰ ਸਮਹਾਉ ਖਤਰਾ ਸੀ ਪਈ ਕਿਤੇ ਅ, ਜ਼ੈਲੈਂਸਕੀ ਨੂੰ ਟਰੰਪ ਹੋਣੀ ਦੱਬ ਨਾ ਲੈਣ, ਜਿੱਦਾਂ ਪਹਿਲੀ ਵਾਰੀ ਮੀਟਿੰਗ ਹੋਈ ਸੀ ਉਸ ਚੱਕਰ ਦੇ ਵਿੱਚ। ਅ, ਯੂਰਪੀਅਨ ਯੂਨੀਅਨ ਦੇ ਲੀਡਰਸ ਇੱਕ ਵਾਰੀ ਫੇਰ ਜਿਹੜੀ ਗੱਲਬਾਤ ਕਰ ਰਹੇ ਹੈਗੇ ਆ ਅ, ਵੀ ਘੱਟੋ ਘੱਟ ਜਿਹੜੀ ਆ ਸਿਕਿਉਰਿਟੀ ਗਰੰਟੀ ਜਿਹੜੀ ਆ ਅਮਰੀਕਾ ਵੱਲੋਂ ਅ, ਦੇਣੀ ਚਾਹੀਦੀ ਹੈਗੀ ਆ ਯੂਕਰੇਨ ਨੂੰ। ਅ, ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਹੈ ਵੀ ਮੈਂ ਕੋਸ਼ਿਸ਼ ਕਰੂੰਗਾ ਜਿਹੜੀ ਨੈਕਸਟ ਮੀਟਿੰਗ ਆ ਉਹ ਫੇਸ ਟੂ ਫੇਸ ਟਾਕ ਹੋਵੇ ਅ, ਪੂਟਨ ਤੇ ਜ਼ੈਲੈਂਸਕੀ ਦੇ ਨਾਲ। ਤੇ ਜ਼ੈਲੈਂਸਕੀ ਉਹਨਾਂ ਨੇ ਕੱਲ ਇਹ ਕਹਿ ਦਿੱਤਾ ਸੀ ਵੀ ਹਾਂ, ਅ, ਉਹਦੇ ਵਿੱਚ ਮੈਂ ਵੀ ਚਾਹੂੰਗਾ ਵੀ ਤੁਸੀਂ ਐਜ਼ ਏ ਥਰਡ ਪਰਸਨ ਜੋ ਤੁਸੀਂ ਵੀ ਜ਼ਰੂਰ ਉਹਦੇ ਵਿੱਚ ਹਾਜ਼ਰ ਹੋਵੋ। ਅ, ਸੋ ਅ, ਕਾਫੀ ਕੁਛ ਸਟੇਕ ਦੇ ਉੱਤੇ ਆ। ਅ, ਰਸ਼ੀਆ ਵਾਲੇ ਆਪਾਂ ਪਿਛਲੇ ਸਮੇਂ 'ਚ ਡਿਸਕਸ ਕਰਦੇ ਆ ਰਹੇ ਹਾਂ, ਜਿੰਨੀ ਉਹਨੀ ਜ਼ਮੀਨ ਦੱਬੀ ਆ, ਅ, ਉਹ ਕਹਿੰਦੇ ਵੀ ਨਹੀਂ, ਇਹ ਸਾਡੇ ਕੋਲ ਹੀ ਰਹੂਗੀ, ਨਾਟੋ ਨੂੰ ਜੁਆਇਨ ਨਹੀਂ ਕਰ ਸਕਦੇ ਯੂਕਰੇਨ ਵਾਲੇ। ਅ, ਸੋ ਉਹ ਜ਼ੈਲੈਂਸਕੀ ਆ, ਉਹ ਕਹਿੰਦੇ ਵੀ ਸਾਡੇ ਜਿਹੜੇ ਆ ਹਜ਼ਾਰਾਂ ਦੇ ਹਿਸਾਬ ਨਾਲ ਅ, ਲੋਕ ਮਾਰੇ ਗਏ ਆ ਤੇ ਅਸੀਂ ਇੱਕ ਵੀ ਇੰਚ ਛੱਡਣਾ ਨਹੀਂ ਹੈ। ਅ, ਹੁਣ ਕਦੋਂ ਮੀਟਿੰਗ ਹੋਣੀ ਹੈਗੀ ਆ, ਕਿੱਥੇ ਹੋਣੀ ਆ, ਅ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲੂਗਾ। ਅ, ਤੇ ਅ, ਬਾਕੀ ਦੇਖਦੇ ਆ, ਕਿਉਂਕਿ ਯੂਰਪੀਅਨ ਯੂਨੀਅਨ ਦੇ ਜਿਹੜੇ ਪੂਰੇ ਮੁਲਕ ਆ ਉਹ ਇਸ ਵੇਲੇ ਜ਼ੈਲੈਂਸਕੀ ਦੇ ਨਾਲ ਹੰਡਰਡ ਪਰਸੈਂਟ ਜੁੜੇ ਹੋਏ ਹੈਗੇ।
ਜੀ, ਟਰੰਪ ਹੁਣੀ ਦਬਾਅ ਪਾ ਰਹੇ ਆ ਜ਼ੈਲੈਂਸਕੀ ਦੇ ਉੱਤੇ ਵੀ ਜਿਹੜਾ ਕ੍ਰੀਮੀਆ ਦਾ ਇਲਾਕਾ ਆ ਉਹਦੇ ਤੋਂ ਆਪਣਾ ਅਖਤਿਆਰ ਪੂਰੀ ਤੌਰ ਦੇ ਉੱਤੇ ਛੱਡ ਦਿਓ। ਉੱਦਾਂ ਹੁਣ ਪੁੱਛਦਾ ਤਾਂ ਉਸ ਇਲਾਕੇ ਨੂੰ ਅ, ਕੋਈ ਨਹੀਂ ਆ, ਪਰ ਅਜੇ ਵੀ ਅ, ਜਿਹੜਾ ਉਹ ਯੂਕਰੇਨ ਦੇ ਅੰਡਰ ਅ, ਮੰਨਿਆ ਜਾਂਦਾ ਜਾਂ ਯੂਕਰੇਨ ਵਾਲੇ ਉਸ ਨੂੰ ਮੰਨਦੇ ਆ। ਰਸ਼ੀਆ ਨੇ ਕਈ ਅ, ਦਹਾਕਾ ਪਹਿਲਾਂ ਹੀ ਜਿਹੜਾ ਇਸ ਨੂੰ ਆਪਣੇ ਅੰਦਰ ਜਿਹੜਾ ਉਹ ਦੱਬ ਲਿਆ ਸੀ। ਅ, ਤੇ ਨਾਲ ਦੇ ਨਾਲ ਹੁਣ ਇਹ ਮੀਟਿੰਗ ਅਰੇਂਜ ਕਦੋਂ ਹੁੰਦੀ ਹੈ, ਕਿਵੇਂ ਹੋਊਗੀ, ਇਹ ਜਿਹੜੀ ਦੇਖਣ ਵਾਲੀ ਅ, ਜਿਹੜੀ ਉਹ ਗੱਲ ਰਹੇਗੀ। ਇੱਕ ਪਾਸੇ ਹਥਿਆਰਾ ਅ, ਜਿਸ ਨੇ ਅ, ਅ, ਇੱਕ ਮੁਲਕ ਦੇ ਉੱਤੇ ਬਗੈਰ ਕਿਸੇ ਗੱਲ ਤੋਂ ਕਹਿੰਦੇ ਵੀ ਹਮਲਾ ਕਰ ਦਿੱਤਾ, ਜੋ ਆਪਣੇ ਸਾਹਮਣੇ ਜਿਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਆ, ਤੇ ਇੱਕ ਪਾਸੇ ਉਹ ਅ, ਜਿਹੜੇ ਕੁੱਟ ਖਾ ਰਹੇ ਆ, ਤੇ ਉਹ ਅ, ਜਿਸ ਨੇ ਇਨਵੇਡ ਕੀਤਾ ਉਸ ਨੂੰ ਰੈੱਡ ਕਾਰਪਟ ਦਾ ਆਪਣੇ ਸਾਹਮਣੇ ਆਪਾਂ ਦੇਖਿਆ ਵੀ ਉਹ ਅ, ਉਸ ਨੂੰ ਅ, ਕੀਤਾ। ਤੇ ਉਸ ਤੋਂ ਬਾਅਦ ਦੇ ਵਿੱਚ ਜ਼ੈਲੈਂਸਕੀ ਦੇ ਨਾਲ ਅ, ਯੂਰਪੀਅਨ ਸੰਘ ਵਾਲੇ ਇਸੇ ਲਈ ਆਏ, ਜਿੱਦਾਂ ਹਰਜੋਤ ਜੀ ਨੇ ਦੱਸਿਆ ਵੀ ਭਾਈ ਅ, ਕੰਮ ਇਹ ਔਖਾ ਲੱਗਦਾ। ਪੀਸ ਤੋਂ ਸੀਜ਼ ਫਾਇਰ ਦੇ ਉੱਤੇ ਰਾਸ਼ਟਰਪਤੀ ਟਰੰਪ ਆ ਉਹ ਆਪਣਾ ਪਿਵਟ ਕਰ ਚੁੱਕੇ ਆ। ਅ, ਰਸ਼ੀਆ ਦੇ ਨਾਲ ਮੀਟਿੰਗ ਤੋਂ ਬਾਅਦ ਕਹਿੰਦੇ ਸੀਗੇ ਵੀ ਅਸੀਂ ਤਾਂ ਸਿਰਫ ਪੀਸ ਨੂੰ ਲੈ ਕੇ ਹੀ ਅੱਗੇ ਜਿਹੜਾ ਉਹ ਵੱਧ ਰਹੇ ਆ, ਵੀ ਸ਼ਾਂਤੀ ਜਿਹੜੀ ਹੋਵੇ, ਵੀ ਪੂਰਨ ਜੰਗਬੰਦੀ ਜਿਹੜੀ ਉਹ ਹੋ ਜਾਣੀ ਚਾਹੀਦੀ ਆ। ਤੇ ਹੁਣ ਕਹਿੰਦੇ ਵੀ ਸੀਜ਼ ਫਾਇਰ ਐਟਲੀਸਟ ਕੁਛ ਚਿਰ ਦੇ ਲਈ ਅ, ਜਿਹੜੀ ਕਤਲੋਗਾਰਤਾ ਉਹ ਰੁਕ ਸਕਦੀ ਆ।
ਬਹੁਤ ਸਾਰੇ ਜਿਹੜੇ ਯੂਰਪੀਅਨ ਤੇ ਹੋਰ ਵੀ ਜਿਹੜੇ ਕ੍ਰਿਟਿਕਸ ਨੇ ਖਾਸ ਕਰਕੇ ਪੁਤਿਨ ਦੇ, ਉਹ ਕਹਿ ਰਹੇ ਆ ਵੀ ਇਹ ਪੁਤਿਨ ਦੇ ਹੱਥ ਵੱਸ ਆ ਇਸ ਲੜਾਈ ਨੂੰ ਜਿਹੜਾ ਉਹ ਰੋਕਣਾ। ਉਹ ਜੋ ਚਾਹੇ ਤਾਂ ਅੱਜ ਹੀ ਜਿਹੜੀ ਕਤਲੋਗਾਰਤ ਉਸ ਨੂੰ ਇਹ ਬੰਦ ਕਰ ਸਕਦਾ ਆ, ਤੇ ਪਰ ਕਹਿੰਦੇ ਵੀ ਉਸ ਦਾ ਇਰਾਦਾ ਇਸ ਤਰੀਕੇ ਦਾ ਕੋਈ ਨਜ਼ਰ ਨਹੀਂ ਆ ਰਿਹਾ ਹੈਗਾ। ਸੋ ਇਹ ਹੁਣ ਕਿਸ ਤਰੀਕੇ ਦੇ ਨਾਲ ਅੱਗੇ ਜਿਹੜੀ ਗੱਲ ਬਣਦੀ। ਕੱਲ ਇਹ ਜ਼ਰੂਰ ਹੋਇਆ ਸੀਗਾ ਵੀ ਇਹ ਮੀਟਿੰਗ ਤੋਂ ਬਾਅਦ ਚ ਸੁਖਾਲੇ ਮਾਹੌਲ 'ਚ ਹੋਈ ਸੀ ਤੇ ਉਹ ਉਹਨਾਂ ਨੇ ਜ਼ਰੂਰ ਕਿਹਾ ਸੀਗਾ ਵੀ ਹਾਂ, ਆਪਾਂ ਟਰਾਈਲੈਟਰਲ ਜਿਹੜੀ ਇੱਕ ਮੀਟਿੰਗ, ਯਾਨੀ ਕਿ ਤਿੰਨਾਂ ਮੁਲਕਾਂ ਦੇ ਦਰਮਿਆਨ ਇੱਕ ਮੀਟਿੰਗ ਜਿਹੜੀ ਉਹ ਜ਼ਰੂਰ ਕਰ ਸਕਦੇ ਹੈਗੇ ਆ। ਜਿਹੜਾ ਯੂਕਰੇਨ ਆ ਹਰਜੋਤ ਸਿੰਘ ਜੀ, ਉਸ ਨੂੰ ਬਾਰ-ਬਾਰ ਅਮਰੀਕਾ ਕੋਲ ਇਸ ਲਈ ਆਉਣਾ ਪੈ ਰਿਹਾ ਉਸ ਨੂੰ ਕਿਉਂਕਿ ਪਤਾ ਹੈ ਵੀ ਜਿਹੜਾ ਯੂਰਪ ਆ ਉਸ ਦੇ ਕੋਲ ਇੰਨੀ ਜਿਹੜੀ ਉਹ ਪਾਵਰ ਨਹੀਂ ਹੈਗੀ। ਇਸੇ ਲਈ ਅਮਰੀਕਾ ਦੇ ਮੂਹਰੇ ਉਸ ਨੂੰ ਬਾਰ-ਬਾਰ ਆਉਣਾ ਪੈ ਰਿਹਾ ਆ ਵੀ ਭਾਈ ਮੈਨੂੰ ਸੁਰੱਖਿਆ ਜਿਹੜੀ ਉਹ ਪ੍ਰਦਾਨ ਕਰੋ। ਕੀ ਯੂਰਪੀਅਨ ਲੀਡਰਸ ਜਾਂ ਯੂਰਪ ਵਾਲੇ ਇਸ ਮੌਕੇ ਕਰ ਸਕਦੇ ਆ ਕੁਛ? ਇਹ ਜਿਹੜੀ ਉਹ ਵੇਖਣ ਵਾਲੀ ਜਿਹੜੀ ਉਹ ਗੱਲ ਰਹੇਗੀ ਵੀ ਯੂਰਪ ਵਾਲੇ ਜੇ ਮੰਨ ਲਓ ਅਮਰੀਕਾ ਵਾਲੇ ਸਾਥ ਨਹੀਂ ਦਿੰਦੇ ਜਾਂ ਜੋ ਵੀ ਇੱਥੇ ਮਾਹੌਲ ਜਿਹੜਾ ਉਹ ਬਣਦਾ ਆ, ਵੀ ਉਸ ਤੋਂ ਬਾਅਦ ਦੇ ਵਿੱਚ ਕਿਵੇਂ ਜਿਹੜੀ ਉਹ ਗੱਲ ਬਣੂਗੀ। ਰਾਸ਼ਟਰਪਤੀ ਟਰੰਪ ਇਸ ਡੀਲ ਨੂੰ ਬ੍ਰੋਕਰ ਕਰਕੇ ਸ਼ਾਂਤੀ ਜਿਹੜੀ ਉਹ ਲਿਆ ਕੇ, ਜੋ ਉਹਨਾਂ ਦੇ ਹੁਣ ਮਨ ਦੇ ਵਿੱਚ ਅਗਲਾ ਮੈਨੂੰ ਲੱਗਦਾ ਪੜਾਅ ਆ ਵੀ ਨੋਬਲ ਪੀਸ ਪੁਰਸਕਾਰ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਕਿਉਂਕਿ ਕਿੰਨੀ ਵਾਰੀ ਹੁਣ ਉਸ ਚੀਜ਼ ਦੇ ਬਾਰੇ ਗੱਲ ਜਿਹੜੀ ਉਹ ਹੋ ਚੁੱਕੀ ਆ, ਉਹਨਾਂ ਨੇ ਆਪ ਵੀ ਇੱਕ ਦੋ ਵਾਰੀ ਉਸ ਬਾਬਤ ਜਿਹੜੀ ਉਹ ਗੱਲ ਕੀਤੀ ਆ। ਸੋ ਜੇ ਸ਼ਾਂਤੀ ਕਰਾ ਦਿੰਦੇ ਆ ਤੇ ਵਾਕਿਆ ਲੜਾਈ ਜਿਹੜੀ ਉਹ ਰੁਕ ਜਾਂਦੀ ਆ, ਰਸ਼ੀਆ ਜਿਹੜਾ ਉਹ ਵਾਪਸ ਚਲਾ ਜਾਂਦਾ ਬਗੈਰ ਕਿਸੇ ਜਿਹੜੇ ਕਹਿ ਲਓ ਵੀ ਇਲਾਕੇ ਦੱਪੇ ਤੋਂ, ਫਿਰ ਇੱਕ ਬਹੁਤ ਵੱਡੀ ਜਿਹੜੀ ਉਹ ਕਾਮਯਾਬੀ ਟਰੰਪ ਹੋਣਾਂ ਦੀ ਹੋਵੇਗੀ। ਸੋ ਜਿਸ ਤਰੀਕੇ ਦੇ ਨਾਲ ਕੈਂਪੇਨ ਦੇ ਵਿੱਚ ਉਹ ਜ਼ਰੂਰ ਵਾਅਦਾ ਕਰਦੇ ਰਹੇ ਵੀ ਹਾਂ ਭਾਈ ਆਪਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਲੜਾਈ ਬੰਦ ਕਰਵਾ ਦੇਣੀ ਆ, ਪਰ ਅਜੇ ਤੱਕ ਉਸ ਦੇ ਵਿੱਚ ਕਾਮਯਾਬੀ ਨਹੀਂ ਮਿਲੀ। ਹਾਂ, ਕਾਰਵਾਈ ਜਿਹੜੀ ਉਸ ਦੇ ਵਿੱਚ ਸ਼ੁਰੂ ਹੋਈ ਆ। ਜਿਹੜੀਆਂ ਗੱਲਾਂ ਹਰਜੋਤ ਸਿੰਘ ਜੀ ਉਹਨਾਂ ਨੇ ਇਹ ਕਹੀਆਂ ਸੀਗੀਆਂ ਰਾਸ਼ਟਰਪਤੀ ਟਰੰਪ ਨੇ ਵੀ ਭਾਈ ਪੁਤਿਨ ਨੂੰ ਵੀ ਜੇ ਤੂੰ ਲੜਾਈ ਨਹੀਂ ਰੋਕਦਾ ਤਾਂ ਉਹ ਜਿਹੜੀਆਂ ਮੋਹਲਤਾਂ ਆ ਉਹ ਖਤਮ ਹੋਣ ਦੀ ਕਗਾਰ ਦੇ ਉੱਤੇ ਆ। ਸੋ ਇਹ ਦੇਖਣਾ ਹੋਊਗਾ ਵੀ ਕੀ ਟਰੰਪ ਹੁਣੀ ਉਹ ਸੈਂਕਸ਼ਨਸ ਵਗੈਰਾ ਜਿਹੜੇ ਉਹ ਲਾਉਂਦੇ ਆ ਜਾਂ ਨਹੀਂ ਲਾਉਂਦੇ, ਜਾਂ ਜਿਹੜੇ ਮੁਲਕ ਉਹਨਾਂ ਦੇ ਤੇਲ ਖਰੀਦ ਰਹੇ ਆ ਉਹਨਾਂ ਦੇ ਉੱਤੇ ਜਿਹੜੇ ਸੈਂਕਸ਼ਨ ਲਾਉਂਦੇ ਆ ਵੀ ਉਹ ਇਫੈਕਟ ਦੇ ਵਿੱਚ ਜਾਂਦੇ ਆ ਜਾਂ ਨਹੀਂ। ਸੋ ਕਾਫੀ ਹਿਲਜੁਲ ਜਿਹੜੀ ਹਰਜੋਤ ਸਿੰਘ ਜੀ ਇਸ ਟਾਈਮ ਯੂਕਰੇਨ ਰਸ਼ੀਆ ਨੂੰ ਲੈ ਕੇ ਜਿਹੜੀ ਉਹ ਚੱਲ ਰਹੀ ਆ। ਟਰੰਪ ਹੁਣਾਂ ਨੇ ਉਹ ਤਾਂ ਕਹਿ ਦਿੱਤਾ ਵੀ ਯੂਕਰੇਨ ਦੇ ਵਿੱਚ ਅਮਰੀਕਾ ਦੇ ਕੋਈ ਵੀ ਟਰੂਪਸ ਆ ਉਹ ਨਹੀਂ ਘੱਲੇ ਜਾਣਗੇ। NATO style peace keeping force Ukraine ਦੇ ਵਿੱਚ ਲਾਉਣ ਦੀ ਜਿਹੜੀ ਮੰਗ ਯੂਕਰੇਨ ਦੀ ਸੀ ਉਸ ਨੂੰ ਰਸ਼ੀਆ ਨੇ ਪਹਿਲਾਂ ਹੀ ਜਿਹੜਾ ਉਹ ਠੁਕਰਾ ਦਿੱਤਾ ਹੈਗਾ ਆ। ਸੋ ਇਹ ਜਿਹੜੀ ਗੱਲ ਦੇਖਣ ਵਾਲੀ ਜਿਹੜੀ ਉਹ ਰਹੇਗੀ ਵੀ ਹੁਣ ਅੱਗੇ ਕਿਹੜੀਆਂ ਗੱਲਾਂ ਦੇ ਉੱਤੇ ਇਵੈਂਚੁਅਲੀ ਇਹ ਦੋਨੋਂ ਧਿਰਾਂ ਜਿਹੜੀਆਂ ਆ ਉਹ ਮੰਨਦੀਆਂ ਆ, ਯੂਕਰੇਨ ਤੇ ਰਸ਼ੀਆ।
ਜੀ ਬਿਲਕੁਲ। ਅ, ਸੋ ਇਸ ਸੰਬੰਧ ਦੇ ਵਿੱਚ ਅ, ਜੋ ਪ੍ਰੈਜ਼ੀਡੈਂਟ ਟਰੰਪ ਹੁਣੀ ਆ, ਉਹਨਾਂ ਨੇ ਇਹ ਕਿਹਾ ਵੀ ਇਹ ਪੋਜ਼ਿਟਿਵ ਸਟੈਪ ਹੈਗਾ ਹੈ, ਗੱਲਬਾਤ ਵਧੀਆ ਹੋਈ ਆ, very good early step toward Russia Ukraine peace। ਉਹ ਕਹਿੰਦੇ ਵੀ ਮੈਂ ਆਲਰੇਡੀ ਪੁਟਨ ਹੁਣਾਂ ਨੂੰ ਕਾਲ ਕਰ ਲਈ ਆ ਤੇ ਵੀ ਅਗਲੀ ਜਿਹੜੀ ਆ ਮੀਟਿੰਗ ਤੁਹਾਡੀ ਫੇਸ ਟੂ ਫੇਸ ਹੋਊਗੀ। ਤੇ ਜੋ ਵਾਈਸ ਪ੍ਰੈਜ਼ੀਡੈਂਟ ਮਾਈਕ ਪੈਂਸ ਹੈਗੇ ਆ, ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਆ ਅ, ਤੇ ਵਿਟਕੌਫ, ਇਹ ਹੁਣ ਜੋ ਰਸ਼ੀਆ ਦੇ ਅ, ਉਹਨਾਂ ਦੇ ਇਕੁਇਵਲੈਂਟ ਪੋਜੀਸ਼ਨ ਤੇ ਲੋਕ ਹੈਗੇ ਆ ਤੇ ਪਲੱਸ ਯੂਕਰੇਨ ਦੇ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਨਗੇ। ਤੇ ਸਿਕਿਉਰਿਟੀ ਗਰੰਟੀ ਅੰਡਰ ਡਿਸਕਸ਼ਨ ਆ, ਜਿਸ ਤਰ੍ਹਾਂ ਆਪਾਂ ਦੱਸਿਆ ਹੀ ਹੈਗਾ। Land swap may be on the table, ਵੀ ਕੁਛ ਲੈਂਡ ਸ਼ਾਇਦ ਯੂਕਰੇਨ ਵਾਲੇ ਉਹਨਾਂ ਤੋਂ ਲੈਣ, ਰਸ਼ੀਆ ਵਾਲੇ ਨੇ ਜਿਹੜੀ ਦੱਬੀ ਉਹਨਾਂ ਕੋਲ ਰਹੇ। ਅ, ਤੇ ਕੱਲ ਯੂਕਰੇਨ ਦੇ ਪ੍ਰੈਜ਼ੀਡੈਂਟ ਨੇ ਇਹ ਕਿਹਾ ਸੀ ਵੀ ਸਾਡੇ ਹਜ਼ਾਰਾਂ ਨਹੀਂ, ਅ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੰਦੀ ਬਣਾਏ ਹੋਏ ਹੈਗੇ ਆ ਲੋਕ, ਉਹਨਾਂ ਨੂੰ ਛੱਡਿਆ ਜਾਵੇ, ਉਹ ਵੀ ਸਵੈਪ ਤਾਂ ਹੋਊਗਾ ਹੀ। ਸੋ ਯੂਰਪੀਅਨ ਯੂਨੀਅਨ ਦੇ ਲੀਡਰਸ ਆ ਪੂਰੇ ਜਿਹੜਾ ਸਾਥ ਦੇ ਰਹੇ।
ਜੀ।